ਕੈਨੇਡਾ ਦੇ ਵਿੱਚ ਘਰਾਂ ਦੀ ਅਫੋਰਡੇਬਿਲਿਟੀ ਪਿਛਲੇ ਕਈ ਸਾਲਾਂ ਤੋਂ ਅਸਾਂ ਵੀ ਬਹੁਤ ਵਾਰੀ ਟੀਵੀ ਤੇ ਗੱਲ ਕੀਤੀ ਹੈ, ਬਹੁਤ ਵਾਰੀ ਰੇਡੀਓ ਤੇ ਗੱਲ ਕੀਤੀ, ਪਰ ਹੁਣ ਖਬਰਾਂ ਆ ਰਹੀਆਂ ਨੇ ਕਿ ਥੋੜੀ ਜੀ ਬੈਟਰਮੈਂਟ ਹੋ ਗਈ ਹੈ।
ਦੇਖੋ, ਹਾਂਜੀ, ਇਹ ਥੋੜੀ ਜਿਹੀ ਬੈਟਰਮੈਂਟ ਹੋਈ ਹੈ। ਇਹਦੇ ਕਾਰਨ ਕਈ ਨੇ, ਛੋਟੇ ਛੋਟੇ ਕਾਰਨ ਨੇ। ਅਫੋਰਡੇਬਿਲਟੀ ਜਿਹੜੀ ਹੈ, ਇੱਕ ਤੇ ਇਹ ਹੈ ਕਿ ਅਫੋਰਡੇਬਿਲਟੀ ਨੂੰ ਕਈ ਤਰੀਕਿਆਂ ਨਾਲ, ਹਾਊਸਿੰਗ ਅਫੋਰਡੇਬਿਲਟੀ ਬੈਟਰ ਹੋਈ ਹੈ, ਇੱਕ ਤਾਂ ਇਹ ਖਾਸ ਗੱਲ ਹੈ। ਔਰ ਉਹ ਕਦੋਂ ਨਾਲੋਂ ਬੈਟਰ ਹੋਈ ਹੈ, ਇਹ ਦੇਖ ਰਹੇ ਹਾਂ ਅਸੀਂ ਕੰਪੈਰੀਜ਼ਨ ਦੇ ਵਿੱਚ। ਜੇ ਅਸੀਂ 5 ਸਾਲ ਪਹਿਲਾਂ ਨਾਲ ਕੰਪੇਅਰ ਕਰਾਂਗੇ, ਫੇਰ ਨਹੀਂ ਹੋਵੇਗੀ। ਜੇ ਅਸੀਂ ਅੱਜ ਤੋਂ 1.5 ਸਾਲ ਪਹਿਲਾਂ ਨਾਲ ਦੇਖਾਂਗੇ, ਫਿਰ ਸਾਨੂੰ ਲੱਗੇਗਾ ਕਿ ਹਾਂ, ਕੁਝ ਵਾਕਿਆ ਫਰਕ ਪੈ ਰਿਹਾ, ਥੋੜਾ ਜਿਹਾ ਪੈ ਰਿਹਾ, ਭਾਵੇਂ ਮਾਮੂਲੀ ਜਿਹਾ ਪਵੇ। ਪਰ ਜਦੋਂ ਅੰਕੜਿਆਂ ਦੀ ਗਿਣਤੀ ਮਿਣਤੀ ਹੁੰਦੀ ਤਾਂ ਫਿਰ 0.1% ਨੂੰ ਵੀ ਜਿਹੜਾ ਦੇਖਿਆ ਜਾਂਦਾ ਬੜੇ ਗੌਰ ਨਾਲ। ਸੋ ਕਾਸਟ ਆਫ ਲਿਵਿੰਗ ਤੇ ਅਫੋਰਡੇਬਿਲਟੀ ਹੈਗੀਆਂ ਜੁੜੀਆਂ ਜਿਹੀਆਂ ਚੀਜ਼ਾਂ ਨੇ, ਪਰ ਉਹ ਦੋਨੇ ਵੱਖਰੀਆਂ ਨੇ। ਕਾਸਟ ਆਫ ਲਿਵਿੰਗ ਦੇ ਵਿੱਚ ਗਰੋਸਰੀਜ਼ ਆ ਜਾਂਦੇ ਨੇ, ਹੋਰ ਖਰਚੇ ਆ ਜਾਂਦੇ ਨੇ, ਉਹ ਸਾਰੇ ਬਹੁਤ ਵਧੇ ਨੇ, ਬੇਤਹਾਸ਼ਾ ਵਧੇ ਨੇ ਤੇ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਵਿੱਚ ਵਧੇ ਨੇ। ਹਾਊਸਿੰਗ ਅਫੋਰਡੇਬਿਲਟੀ ਕੈਨੇਡਾ ਵਿੱਚ ਜਿਹੜੀ ਔਖੀ ਹੋ ਗਈ, ਕਿਉਂਕਿ ਕੈਨੇਡਾ ਵਿੱਚ ਇਨਫਲਕਸ ਕਾਫੀ ਹੋਇਆ ਲੋਕਾਂ ਦਾ ਤੇ ਹਾਊਸਿੰਗ ਜਿਹੜੇ ਯੂਨਿਟ ਸੀ, ਉਹਨਾਂ ਦੀ ਸ਼ਾਰਟੇਜ ਪਾਈ ਗਈ। ਤੇ ਹੁਣ ਜਿਹੜਾ ਹੈ, ਹੁਣ ਵੱਡੇ ਸ਼ਹਿਰ ਜਿਹੜੇ ਨੇ, ਖਾਸ ਤੌਰ ਤੇ ਵੈਨਕੂਵਰ ਤੇ ਟੋਰਾਂਟੋ ਦੇ ਵਿੱਚ, ਇੱਕ ਦਿਨ ਇੱਕ ਮੈਂ ਦੇਖ ਰਿਹਾ ਸੀ ਤੇ ਉਸ ਦੇ ਵਿੱਚ ਦਿਖਾ ਰਿਹਾ ਸੀ ਕਿ ਆਹ ਦੇਖੋ ਕਿੰਨੇ ਲੱਗੇ ਹੋਏ ਨੇ, ਉਹ ਬੇਸਮੈਂਟਾਂ ਦੇ ਸਟਿੱਕਰ ਲੱਗੇ ਹੋਏ ਨੇ ਕਿ ਤੁਸੀਂ ਦੇਖੋ ਇੰਨੀਆਂ ਅਵੇਲੇਬਲ ਨੇ। ਤੇ ਜਦੋਂ ਇੱਕ ਬੇਸਮੈਂਟ ਲਈ ਅਸੀਂ, ਇੱਕ ਪਹਿਲਾਂ ਸਮਾਂ ਸੀ ਕਿ ਇੱਕ ਬੇਸਮੈਂਟ ਲਈ ਜਿਹੜੀ ਸੀ ਐਡ ਪਾਉਂਦਾ ਸੀ ਕੋਈ ਤੇ ਘੰਟਿਆਂ ਦੇ ਵਿੱਚ ਉਸ ਨੂੰ ਸੈਂਕੜਿਆਂ ਦੀ ਗਿਣਤੀ ਵਿੱਚ ਰਿਕੁਐਸਟ ਆ ਜਾਂਦੀਆਂ ਸੀ। ਉਹ ਇੱਕ ਸਮਾਂ ਵੱਖਰਾ ਸੀ ਤੇ ਹੁਣ ਸਮਾਂ ਬਦਲ ਗਿਆ ਥੋੜਾ ਜਿਹਾ। ਹਾਊਸਿੰਗ ਅਫੋਰਡੇਬਿਲਟੀ ਪਿਛਲੇ ਸਾਲ ਦੇ ਆਖਰੀ ਕੁਆਟਰ ਵਿੱਚ ਇੰਪਰੂਵ ਹੋਈ ਆ। 2024 ਦੇ ਆਖਰੀ 3 ਮਹੀਨਿਆਂ ਵਿੱਚ ਨੈਸ਼ਨਲ ਬੈਂਕ ਦੀ latest housing affordability monitor report ਜਿਹੜੀ ਆ, ਉਹਦਾ ਕਹਿਣਾ ਹੈ ਕਿ ਅਫੋਰਡੇਬਿਲਟੀ ਕੰਡੀਸ਼ਨਸ ਬੈਟਰ ਹੋਈਆਂ ਨੇ ਤੇ ਲਗਾਤਾਰ 4 ਕੁਆਟਰ ਜਿਹੜੇ ਨੇ, ਅਸੀਂ ਸਮਝ ਸਕਦੇ ਹਾਂ ਕਿ ਇਹਦੇ ਵਿੱਚ ਰਾਈਜ਼ਿੰਗ ਹੋਮ ਪ੍ਰਾਈਸਿਸ ਜਿਹੜੀਆਂ ਸੀ, ਉਹਨਾਂ ਨੂੰ ਹਾਇਰ ਇਨਕਮ ਤੇ ਲੋਅਰ ਇੰਟਰਸਟ ਰੇਟ ਨੇ ਆਫਸੈਟ ਕੀਤਾ। ਭਾਵ ਘਰਾਂ ਦੀਆਂ ਕੀਮਤਾਂ ਥੋੜ੍ਹੀਆਂ ਵਧੀਆਂ ਜ਼ਰੂਰ ਨੇ, ਪਰ ਇਨਕਮ ਵੀ ਕੁਝ ਲੋਕਾਂ ਦੀ ਵਧੀ ਆ ਤੇ ਇੰਟਰਸਟ ਰੇਟ ਜਿਹੜੇ ਘਟੇ ਨੇ, ਉਹਦੇ ਨਾਲ ਲੋਕਾਂ ਨੂੰ ਸੁੱਖ ਦਾ ਸਾਹ ਹਾਊਸਿੰਗ ਅਫੋਰਡੇਬਿਲਟੀ ਦੇ ਵਿੱਚ ਉਹ ਆਇਆ। ਪਰ 2025 ਵਿੱਚ ਇਸ ਤੇ ਹੋਰ ਜ਼ਿਆਦਾ ਬਿਹਤਰ ਹੋਣ ਦੀ ਸੰਭਾਵਨਾ ਹੈ। ਪਰ ਇੰਬੈਲੈਂਸ ਜਿਹੜਾ ਕੈਨੇਡਾ ਦੀ ਹਾਊਸਿੰਗ ਮਾਰਕੀਟ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਬੇਹਿਸਾਬਾ ਉਛਾਲ ਦੇਖਿਆ ਗਿਆ ਸੀ, ਉਸ ਦੇ ਵਿੱਚ ਐਡਜਸਟਮੈਂਟ ਅਜੇ ਹੋਰ ਲੰਬਾ ਸਮਾਂ ਹੋਵੇਗੀ। ਤੇ ਹਾਊਸਿੰਗ ਪ੍ਰਾਈਸਿਸ ਜੇ ਅਸੀਂ ਗੱਲ ਕੀਤੀ ਜਾਵੇ ਤਾਂ 1.25% ਜਿਹੜੀਆਂ ਚੌਥੇ ਕੁਆਟਰ ਦੇ ਵਿੱਚ ਵਧੀਆਂ ਪਹਿਲੇ ਕੁਆਟਰ ਦੇ ਨਾਲੋਂ, ਤੇ ਉਹਦੇ ਵਿੱਚ ਬੈਂਚ ਮਾਰਕ ਜਿਹੜਾ ਮਾਰਗੇਜ ਰੇਟ ਸੀ, ਉਹ 15 ਬੇਸਿਸ ਪੁਆਇੰਟ ਘਟ ਗਿਆ, ਜਿਹਦੇ ਨਾਲ ਕਿਸ਼ਤ ਜਿਹੜੀ ਹੈ ਘਟੀ ਹੈ। ਤੇ ਹਾਊਸ ਹੋਲਡ ਇਨਕਮ ਜਿਹੜੀ ਆ 1.1% ਵਧੀ ਹੈ ਤੇ 2023 ਦੇ ਆਖਰੀ ਕੁਆਟਰ ਤੋਂ ਲੈ ਕੇ ਇਹ ਲਗਾਤਾਰ ਥੋੜਾ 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 ਇੰਪਰੂਵਮੈਂਟ ਜਿਹੜੀ ਹੁੰਦੀ ਜਾ ਰਹੀ ਹੈ। ਤੇ ਮਾਰਗੇਜ ਇੰਟਰਸਟ ਰੇਟ ਜਿਹੜੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ 75 ਬੇਸਿਸ ਪੁਆਇੰਟ ਘਟ ਚੁੱਕੇ ਨੇ। ਹਾਲਾਂਕਿ ਬਹੁਤ ਸਾਰੇ ਲੋਕਾਂ ਦੀ ਇਸ ਸਾਲ ਰੀਨਿਊ ਹੋਣੀ ਨਹੀਂ ਹੋਣੀ ਹੈ ਮਾਰਗੇਜ ਤੇ interest rate Bank of Canada coffee adjust ਕਰ ਚੁੱਕੀ ਹੈ ਤੇ ਜ਼ਾਹਿਰ ਤੌਰ ਤੇ ਇੱਕ ਰਾਹਤ ਦੀ ਜਿਹੜੀ ਹੈ ਉਹ ਖਬਰ ਉਹ ਹੋ ਸਕਦੀ ਹੈ। ਕੈਨੇਡਾ ਦੀ ਰੀਅਲ ਸਟੇਟ ਮਾਰਕੀਟ ਜਿਹੜੀ ਹੈ ਉਹ ਸਲੋ ਹੋਣ ਦੇ ਇਸ਼ਾਰੇ ਕਰ ਰਹੀ ਹੈ। ਦ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਨੇ ਕਿਹਾ ਕਿ ਹੋਮ ਸੇਲਸ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਸੀ, ਉਹ ਜਿਹੜੇ ਸੀ ਉਹ ਕਾਫੀ ਘਟ ਗਏ ਤੇ ਫਰਵਰੀ ਦੇ ਵਿੱਚ ਹੋਮ ਸੇਲ ਜਿਹੜੀ ਸੀ 10.4% ਇੱਕ ਸਾਲ ਪਹਿਲਾਂ ਉਸੇ ਮਹੀਨੇ ਨਾਲੋਂ ਉਹਨਾਂ ਦੇ ਵਿੱਚ ਫਰਕ ਪੈ ਗਿਆ, ਜਿਸ ਤੋਂ ਸਾਨੂੰ ਅੰਦਾਜ਼ਾ ਲੱਗ ਸਕਦਾ ਹੈ ਕਿ ਕੈਨੇਡਾ ਦੇ ਵਿੱਚ ਘਰਾਂ ਦੀ ਵਿਕਰੀ ਸਲੋ ਹੋ ਰਹੀ ਹੈ। ਹਾਂ, ਕੀਮਤਾਂ ਅਜੇ ਉੱਥੇ ਕੁ ਟਿਕੀਆਂ ਹੋਈਆਂ ਨੇ, ਪਰ ਵਿਕਰੀ ਜਦੋਂ ਘਟ ਜਾਵੇ ਸਵਲੀਨ, ਉਹਦਾ ਮਤਲਬ ਇਹ ਹੁੰਦਾ ਕਿ ਲੋਕਾਂ ਕੋਲ ਜਾਂ ਅਫੋਰਡੇਬਿਲਟੀ ਨਹੀਂ ਤੇ ਜਾਂ ਲੋਕ ਗਾਹਕ ਹੀ ਵੈਸੇ ਘੱਟ ਨੇ।